ਆਪਣੀਆਂ ਲਿਖੀਆਂ ਕੁਝ ਪੰਕਤੀਆਂ ਆਪ ਜੀ ਨਾਲ ਸਾਂਝੀਆਂ ਕਰਨ ਲੱਗਾ ਹਾਂ। Rab Ne Puchhni Zaat Na Teri, ਰੱਬ ਨੇ ਤੇਰਾ ਧਰਮ ਨਾ ਪੁੱਛਣਾ। ਰੱਬ ਨੇ ਪੁੱਛਣੀ ਜ਼ਾਤ ਨਾ ਤੇਰੀ, ਰੱਬ ਨੇ ਤੇਰਾ ਧਰਮ ਨਾ ਪੁੱਛਣਾ। ਰੱਬ ਨੇ ਪੁੱਛਣਾ, ਦੱਸ ਵੇ ਬੰਦਿਆ, ਭਲਾ ਕਿਸੇ ਦਾ ਕੀਤਾ ਹੈ? ਰੱਬ ਨੇ ਪੁੱਛਣੀ ਜ਼ਾਤ ਨਾ ਤੇਰੀ, ਰੱਬ ਨੇ ਤੇਰਾ ਧਰਮ ਨਾ ਪੁੱਛਣਾ। ਰੱਬ ਨੇ ਪੁੱਛਣਾ, ਦੱਸ ਵੇ ਬੰਦਿਆ, ਭਲਾ ਕਿਸੇ ਦਾ ਕੀਤਾ ਹੈ? ਬੇਮਤਲਬ ਤੂੰ ਬੋਲਿਆ ਵਾਧੂ, ਥਾਂ ਥਾਂ ਬਕ ਬਕ ਕਰਦਾ ਤੁਰਿਆ। ਬੇਮਤਲਬ ਤੂੰ ਬੋਲਿਆ ਵਾਧੂ, ਥਾਂ ਥਾਂ ਬਕ ਬਕ ਕਰਦਾ ਤੁਰਿਆ। ਬੋਲਣਾ ਚਾਹੀਦਾ ਸੀ ਜਿੱਥੇ, ਉੱਥੇ ਕਿਉਂ ਮੂੰਹ ਸੀਤਾ ਹੈ? ਬੋਲਣਾ ਚਾਹੀਦਾ ਸੀ ਜਿੱਥੇ, ਉੱਥੇ ਕਿਉਂ ਮੂੰਹ ਸੀਤਾ ਹੈ? ਕਿੰਨਿਆਂ ਨੂੰ ਤੂੰ ਹਾਸੇ ਵੰਡੇ, ਕਿੰਨਿਆਂ ਦੇ ਤੂੰ ਦਰਦ ਵੰਡਾਏ। ਕਿੰਨਿਆਂ ਨੂੰ ਤੂੰ ਹਾਸੇ ਵੰਡੇ, ਕਿੰਨਿਆਂ ਦੇ ਤੂੰ ਦਰਦ ਵੰਡਾਏ। ਦੱਸ ਵੇ ਅੰਮ੍ਰਿਤ, ਨਫ਼ਰਤ ਛੱਡ ਕੇ ਪ੍ਰੇਮ ਪਿਆਲਾ ਪੀਤਾ ਹੈ? ਦੱਸ ਵੇ ਅੰਮ੍ਰਿਤ, ਨਫ਼ਰਤ ਛੱਡ ਕੇ ਪ੍ਰੇਮ ਪਿਆਲਾ ਪੀਤਾ ਹੈ? ਰੱਬ ਨੇ ਪੁੱਛਣੀ ਜ਼ਾਤ ਨਾ ਤੇਰੀ, ਰੱਬ ਨੇ ਤੇਰਾ ਧਰਮ ਨਾ ਪੁੱਛਣਾ। ਰੱਬ ਨੇ ਪੁੱਛਣਾ, ਦੱਸ ਵੇ ਬੰਦਿਆ, ਭਲਾ ਕਿਸੇ ਦਾ ਕੀਤਾ ਹੈ?